ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਜੋ ਇਤਿਹਾਸਕ ਜਗ੍ਹਾ, ਜੋ ਸਿਕੰਦਰ ਲੋਧੀ ਨੇ ਦਿੱਲੀ ਦੇ ਵਿੱਚ ਜਗਤ ਗੁਰੂ ਰਵਿਦਾਸ ਮਹਾਰਾਜ ਨੂੰ ਸਮਰਪਿਤ ਜਿਹੜੀ ਜਗ੍ਹਾ ਆ, ਜਵਾਹਰਵਾੜਾ ਤੁਕਲਕਾਬਾਦ ਮੰਦਿਰ ਜਿਹੜਾ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਜ਼ਮੀਨ ਉਹ ਦਿੱਤੀ ਸੀ, ਕਿਉਂਕਿ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਕੌਤਕ ਦੇਖ ਕੇ ਸਿਕੰਦਰ ਲੋਧੀ ਨੇ ਵੀ ਉਹਨਾਂ ਦੇ ਚਰਨੀ ਪਏ ਅਤੇ ਮਹਾਰਾਜ ਦੇ ਕੌਤਕਾਂ ਨੂੰ ਸਲਾਮ ਕਰਦੇ ਹੋਏ ਉਹ ਜਗ੍ਹਾ ਜਿਹੜੀ ਆ ਦਿੱਤੀ ਸੀ। ਸੋ ਇੰਨੀ ਛੇ ਸੌ ਸਾਲ ਪੁਰਾਣੀ ਜਿਹੜੀ ਆ ਜਗ੍ਹਾ, ਇਤਿਹਾਸਕ ਜਗ੍ਹਾ ਜੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਸੀਗੀ। ਸੋ ਉਸ ਤੋਂ ਬਾਅਦ ਜਿਹੜੀ ਮਹਾਰਾਜ ਦੀ ਮੂਰਤੀ ਆ, ਉਹ ਵੀ ਲਗਭਗ ਸੌ ਡੇਢ ਸੌ ਸਾਲ ਪੁਰਾਣੀ ਜਿਹੜੀ ਆ ਉਸ ਮੰਦਿਰ ਦੇ ਵਿੱਚ ਸਥਾਪਿਤ ਕੀਤੀ ਗਈ ਸੀ। ਸੋ ਇੰਨੀ ਪੁਰਾਣੀ ਮੂਰਤੀ ਜਿਹੜੀ ਸਥਾਪਿਤ ਕਰਨ ਤੋਂ ਬਾਅਦ ਉਹ ਇਤਿਹਾਸਕ ਜਗ੍ਹਾ ਜਿਹੜੀ ਆ ਪੂਰੇ ਵਰਲਡ 'ਚ, ਪੂਰੇ ਪੰਜਾਬ 'ਚ ਪਤਾ ਚੱਲਿਆ। ਪਰ ਸੁਪਰੀਮ ਕੋਰਟ ਦੇ ਮਾਧਿਅਮ ਰਾਹੀਂ ਉਹ ਜਗ੍ਹਾ ਦੇ ਆਰਡਰ ਜਦੋਂ ਹੋਏ ਨੌ ਨੌ ਦੋ ਹਜ਼ਾਰ ਉੱਨੀ ਨੂੰ, ਜਿਹੜੇ ਉਸ ਜਗ੍ਹਾ ਨੂੰ ਢਾਹ ਢੇਰੀ ਕੀਤਾ ਗਿਆ ਤੇ ਸੰਘਰਸ਼ ਜਿਹੜਾ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਵਿੱਚ ਜਿਹੜਾ ਉਹ ਕੀਤਾ ਗਿਆ ਸੀਗਾ। ਕਰਨ ਤੋਂ ਬਾਅਦ ਦੋ ਹਜ਼ਾਰ ਉੱਨੀ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਜਗ੍ਹਾ ਦੇ ਬਹੁਤ ਸੰਤਾਂ ਮਹਾਂਪੁਰਸ਼ਾਂ ਨੇ ਵੀ, ਡੇਰਾ ਸੱਚਖੰਡ ਬੱਲਾਂ ਤੋਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਜੀ, ਸੋ ਸਾਰੇ ਮਹਾਂਪੁਰਸ਼ ਜਿੰਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਡੇਰੇ ਆ, ਸਾਰੇ ਮਹਾਂਪੁਰਸ਼ਾਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਸੰਘਰਸ਼ ਕੀਤਾ, ਉੱਥੇ ਦਿੱਲੀ ਦੇ ਵਿੱਚ ਜਾ ਕੇ ਵੀ ਸੰਘਰਸ਼ ਕੀਤਾ। ਸੋ ਸਾਰਿਆਂ ਦੀ ਇਹੀ ਮੰਗ ਸੀ ਵੀ ਜਿਹੜੀ ਜਗ੍ਹਾ ਆ ਉਹ ਸਾਨੂੰ ਵਾਪਸ ਮਿਲਣੀ ਚਾਹੀਦੀ। ਸੋ ਉਹ ਜਗ੍ਹਾ ਤਾਂ ਵਾਪਸ ਦੇ ਡੀਡੀਏ ਨੇ ਵਾਪਸ ਜਿਹੜੀ ਆ ਗੁਰੂ ਘਰ ਜਿਹੜੇ ਚੇਅਰਮੈਨ ਆ, ਜਿਹੜੇ ਜਵਾਹਰਵਾੜਾ ਹੈ ਗੁਰੂ ਘਰ ਵਿਸ਼ਰਾਮ ਵਿਸ਼ਰਾਮ ਮੰਦਿਰ ਦੇ ਜਿਹੜੇ ਗੁਰੂ ਚੇਅਰਮੈਨ ਆ, ਉਹਨਾਂ ਨੂੰ ਜਗ੍ਹਾ ਤਾਂ ਵਾਪਸ ਦੇ ਦਿੱਤੀ। ਪਰ ਜਿਹੜੀਆਂ ਕੰਡੀਸ਼ਨਾਂ ਸਰਕਾਰ ਨੇ ਲਾਈਆਂ ਆ ਵੀ ਜਿਹੜੀ ਉਹ ਜਗ੍ਹਾ ਜਿਹੜੀ ਚਾਰ ਸੌ ਮੀਟਰ ਤੇ ਜਿਹੜਾ ਗੁਰੂ ਘਰ ਦੀ ਜਗ੍ਹਾ ਬਣਾਈ ਜਾਊਗੀ, ਜੋ ਕੱਚੇ ਜਿਹੜੀ ਆ ਕੱਚੀ ਜਗ੍ਹਾ ਉੱਤੇ ਲੈਂਟਰ ਨਹੀਂ ਪਾਇਆ ਜਾਊਗਾ, ਹੋਰ ਕਾਫੀ ਕੰਡੀਸ਼ਨਾਂ ਸੀਗੀਆਂ। ਪਰ ਆਪਣੇ ਸਮਾਜ ਇਹੀ ਮੰਗ ਕਰਦੇ ਸੀ ਵੀ ਇਹ ਕੰਡੀਸ਼ਨਾਂ ਤੋਂ ਬਗੈਰ ਸਾਨੂੰ ਜਗ੍ਹਾ ਜਿਹੜੀ ਵਾਪਸ ਦਿੱਤੀ ਜਾਵੇ। ਸੋ ਖੁਸ਼ੀ ਦੀ ਵੀ ਲਹਿਰ ਆ ਵੀ ਜਗ੍ਹਾ ਜਿਹੜੀ ਆ ਇੰਨੇ ਸੰਘਰਸ਼ ਤੋਂ ਬਾਅਦ ਵਾਪਸ ਮਿਲੀ, ਪਰ ਛੇ ਛੇ ਕਰੋੜ ਰੁਪਈਆ ਜਿਹੜਾ ਉਹ ਫਿਰ ਜਮ੍ਹਾਂ ਕਰਾਉਣਾ ਪਿਆ। ਉਹ ਲੈਟਰ ਦੇ ਵਿੱਚ ਲਿਖਿਆ ਵੀ ਛੇ ਕਰੋੜ ਰੁਪਈਆ ਡੀਡੀਏ ਨੂੰ ਦਿੱਤਾ ਗਿਆ, ਉਹ ਲੀਜ਼ ਤੇ ਜਗ੍ਹਾ ਜਿਹੜੀ ਆ ਉਹ ਸਾਨੂੰ ਮਿਲੀ। ਸੋ ਅਸੀਂ ਸੰਤ ਸਮਾਜ ਨੂੰ ਵੀ, ਸਮੁੱਚੇ ਸਮਾਜ ਨੂੰ ਵੀ ਅਤੇ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ ਵੀ ਦੁਬਾਰਾ ਇਹ ਗੱਲਾਂ ਦਾ ਵਿਚਾਰ ਵਟਾਂਦਰਾ ਕਰਕੇ ਜਿਹੜੀ ਜਗ੍ਹਾ ਆ ਉਹ ਸਾਡੇ ਸਮਾਜ ਨੂੰ ਜਿਹੜੀ ਲੀਜ਼ ਤੇ ਨਹੀਂ, ਸਾਨੂੰ ਬਿਨਾਂ ਲੀਜ਼ ਤੋਂ ਜਿੰਨੀ ਜਗ੍ਹਾ ਸਾਡੀ ਬਣਦੀ ਸਾਢੇ ਸੱਤ ਸੌ ਵਿਗੇ ਤੋਂ ਉੱਪਰ ਜਿਹੜੀ ਜਗ੍ਹਾ ਬਣਦੀ ਸੀ, ਸੱਤ ਸੌ ਵਿਗੇ ਤੋਂ ਉੱਪਰ ਜਿਹੜੀ ਮੇਰੇ ਖਿਆਲ ਲਗਭਗ ਜਗ੍ਹਾ ਹੈਗੀ ਆ, ਉਹ ਸਾਡੇ ਸਮਾਜ ਨੂੰ ਵਾਪਸ ਮਿਲਣੀ ਚਾਹੀਦੀ ਹੈ, ਸਾਨੂੰ ਚਾਰ ਸੌ ਮੀਟਰ ਨਹੀਂ। ਸੋ ਮੈਂ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਦਾ ਵੀ ਜਿਹੜੀ ਛੇ ਸੌ ਕਰੋੜ ਲੈ ਕੇ ਅਸੀਂ ਤੀਹ ਸਾਲ ਲਈ ਲੀਜ਼ ਤੇ ਲਏ ਹਾਂ, ਤੀਹ ਸਾਲਾਂ ਬਾਅਦ ਫਿਰ ਦੁਬਾਰਾ ਸਾਨੂੰ ਪੈਸੇ ਜਮ੍ਹਾਂ ਕਰਾਉਣੇ ਪਏ ਸੀ। ਜੇ ਆਪਾਂ ਨਾ ਕਰਾਏ ਕਿਸੇ ਨੇ ਤੇ ਦੁਬਾਰਾ ਫਿਰ ਨਾ ਕਿਤੇ ਇਹੀ ਕੰਮ ਸਾਡੇ ਹੋਵੇ। ਤੇ ਇੱਕ ਹੋਰ ਗੱਲ ਹੈ ਵੀ ਜਿਹੜੀ ਸਾਡੀ ਇਤਿਹਾਸਕ ਮੂਰਤੀ ਆ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ, ਉਹ ਅਜੇ ਤੱਕ ਨਹੀਂ ਪਤਾ ਵੀ ਕਿੱਥੇ ਜਗ੍ਹਾ ਉਹ ਮੂਰਤੀ ਹੈਗੀ, ਉਹ ਅਜੇ ਤੱਕ ਸਾਨੂੰ ਮਿਲੀ ਨਹੀਂ। ਜਗ੍ਹਾ ਜ਼ਰੂਰ ਮਿਲੀ ਆ, ਉਸ ਮੂਰਤੀ ਨੂੰ ਵੀ ਆਪਾਂ ਉਹੀ ਮੂਰਤੀ ਸਾਨੂੰ ਜਿਹੜੀ ਧਾ ਜਿਹੜੀ ਸਾਡੀ ਪ੍ਰਾਚੀਨ ਮੂਰਤੀ ਆ ਮਹਾਰਾਜ ਦੀ, ਜਿਹਦੇ ਵਿੱਚ ਆਸਥਾ ਸੀ, ਲੋਕ ਜਿਹੜੇ ਆ ਨਤਮਸਤਕ ਹੁੰਦੇ ਸੀਗੇ, ਉਹ ਮੂਰਤੀ ਵੀ ਜਿਹੜੀ ਆ ਡੀਡੀਏ ਕੋਲੋਂ ਸਾਨੂੰ ਵਾਪਸ ਮਿਲਣੀ ਚਾਹੀਦੀ ਆ। ਉਹਦੇ ਵਾਸਤੇ ਵੀ ਸਾਨੂੰ ਸੰਘਰਸ਼ ਕਰਨਾ ਚਾਹੀਦਾ ਅਤੇ ਖੁਸ਼ੀ ਦੇ ਨਾਲ ਨਾਲ ਆਪਣਾ ਜਿਹੜਾ ਰੋਸ ਆ ਉਹ ਵੀ ਜ਼ਾਹਿਰ ਕਰਨਾ ਚਾਹੀਦਾ ਵੀ ਜਿਹੜੀ ਜਗ੍ਹਾ ਦੇ ਵਿੱਚ ਕੰਡੀਸ਼ਨਾਂ ਲਾਈਆਂ ਉਹ ਖਤਮ ਕਰਨੀ ਚਾਹੀਦੀ। ਛੇ ਛੇ ਜਿਹੜਾ ਛੇ ਕਰੋੜ ਰੁਪਏ ਜਮ੍ਹਾਂ ਕਰਾਇਆ, ਉਹਨੂੰ ਬਿਨਾਂ ਲੀਜ਼ ਤੇ ਬਿਨਾਂ ਪੈਸਿਆਂ ਤੋਂ ਸਾਡੇ ਸਮੁੱਚੇ ਸਮਾਜ ਨੂੰ ਜਗ੍ਹਾ ਸਮਰਪਿਤ ਕਰਨੀ ਚਾਹੀਦੀ ਆ। ਸੋ ਇੰਨੀ ਬੇਨਤੀ ਕਰਦਾ ਹੋਇਆ ਸੰਤ ਸਮਾਜ ਨੂੰ ਵੀ, ਸਾਰੀ ਜਥੇਬੰਦੀਆਂ ਨੂੰ ਵੀ ਕਹਿੰਦਾ ਵੀ ਇਸ ਗੱਲ ਤੇ ਜ਼ਰੂਰ ਗੌਰ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।